क्या करते करते हो अच्छा, का का काम अच्छा जैसे यहाँ ना थोड़ी सी बारिश हुई थी आज हाँ, तो इतना पानी खड़ा हो गया है का क्या कारण है? है, है।, अच्छा, हाँ, है अब इसका पैप वैप तो डाले हैं आगे और भी ज्यादा पीछे हमेशा ऐसे ही होता है हाँ, तो सरकार से क्या चाहते पानी का निकाल करेगा ਦੇਖੋ ਜੀ ਕਰੋੜਾ ਰੁਪਿਆ ਦਾ ਪਤਾ ਨਹੀਂ ਕਿੱਥੇ ਲਾਇਆ ਇਹਨਾਂ ਨੇ ਪਰ ਪਾਣੀ ਉਸੇ ਤਰ੍ਹਾਂ ਖੜਾ ਜਿਵੇਂ 5-6 ਸਾਲ ਪਹਿਲਾਂ ਖੜਾ ਪਿਆ ਸੀ ਕਾਰਪੋਰੇਸ਼ਨ ਦਾ ਵੱਡੇ ਵੱਡੇ ਦਾਅਵੇ ਕਰਦੀ ਹੈ ਕਹਿੰਦੇ ਵੀ ਸਾਡੇ ਵੱਲੋਂ ਤੇ ਸਰਕਾਰਾਂ ਵੀ ਕਹਿੰਦੀਆਂ ਨੇ ਵੀ ਸਾਡੇ ਵੱਲ ਦਾ ਪ੍ਰਬੰਧ ਪੂਕਤਾ ਨੇ ਜੀ ਨਹੀਂ ਨਹੀਂ ਕੋਈ ਪ੍ਰਬੰਧ ਨਹੀਂ ਆ ਦੇਖੋ ਦੇਖੋ ਤੁਸੀਂ ਆਪ ਹੀ ਦੇਖ ਸਕਦੇ ਹੋ ਕਿਵੇਂ ਗੱਡੀਆਂ ਆ ਰਹੀਆਂ ਨੇ ਪਾਣੀ ਦੇ ਵਿੱਚੋਂ ਇਹਨਾਂ ਨੇ ਪਤਾ ਨਹੀਂ ਕੀ ਕਰਿਆ ਜਿਵੇਂ ਮੜੀ-ਮੜੀਆਂ ਪਾਈ-ਪਾਈ ਪਾਈਆਂ ਨੇ ਕੋਈ ਗੱਡੀ ਨਹੀਂ ਉਹ ਚ ਨਿਕਲਦੁੱਤੀ ਫਸ ਰਹੇ ਲੋਕ ਹੈਰਾਨ ਹੋ ਤੁਹਾਨੂੰ ਲੱਗਦਾ ਨਹੀਂ ਹੈ ਕਿ ਪੈਸੇ ਦੀ ਬਰਬਾਦੀ ਹੋਈ ਹੈ ਜਿਹੜੀ ਜਿਵੇਂ ਪ੍ਰੋਜੈਕਟ ਪਾਸ ਚੱਲ ਹੀ ਨਹੀਂ ਰਿਹਾ ਹੈਗਾ ਪ੍ਰ ਦੇਖੋ ਜੀ ਪੈਸੇ ਹੀ ਬਰਬਾਦ ਹੋਇਆ ਉਹ ਅੰਗਰੇਜ਼ ਇਹ ਤੇ ਜਿਹੜੇ ਨਹਿਰਾਂ ਚਲਾ ਕੇ ਡੇਡੀਆਂ ਹੂੰ ਇਹਨਾਂ ਦੇ ਤਾਂ ਹੀ ਨਹੀਂ ਪਾਣੀ ਨਿਕਲਦਾ ਹੈਗਾ ਥੋੜਾ ਜਿਹਾ ਸੀਵਰੇਜ ਦਾ ਤਕਰੀਬਨ 1 ਕਰੋੜ ਰੁਪਏ ਦੇ ਕਰੀਬ ਹੈ ਇਸ ਪ੍ਰੋਜੈਕਟ ਤੇ ਲੱਗ ਚੁੱਕਿਆ ਜੀ ਕੀ ਤੁਹਾਨੂੰ ਲੱਗਦਾ ਕਿ ਉਹ ਵਾਜਬ ਲਗਾਉਣਾ ਜਾਏ ਸੀਗਾ ਨਹੀਂ ਬੇਕਾਰ ਗਏ ਸੀ ਠੀਕ ਉਹ ਕੋਈ ਕੰਮ ਨਹੀਂ ਆਇਆ ਕਰੋੜ ਦਾ ਜਦੋਂ ਪਾਣੀ ਉਹ ਨਿਕਲੋ ਪਾਣੀ ਨੂੰ ਕੀ ਕਰਾਂਗੇ ਦੇਖੋ ਗੱਡੀ ਨੂੰ ਹੁਣ ਇਸ ਟਾਈਮ ਤੇ ਨਿਆਰ ਹੋ ਗਿਆ ਇਸ ਜਗ੍ਹਾ ਤੇ ਡਾਕਟਰ ਬਲਬੀਤ ਸਿੰਘ ਆ ਪਾ ਕੇ ਗਏ ਸੀ ਜਦੋਂ ਪਹਿਲਾਂ ਬਾਰਿਸ਼ ਹੋਈ ਸੀ ਪ੍ਰੋਜੈਕਟ ਸ਼ੁਰੂ ਹੋਣ ਤੋਂ ਪਹਿਲਾਂ ਤੇ ਉਹਨਾਂ ਨੇ ਕਿਹਾ ਸੀ ਅਸੀਂ ਇਹ ਸਹੀ ਕਰ ਦਾਂਗੇ ਕੀ ਸਹੀ ਹੋਇਆ ਜੀ ਉਹ ਡਾਕਟਰ ਬਲਬੀਰ ਆਏ ਸੀ ਪਰ ਕੰਮ ਇਹ ਸਹੀ ਨਹੀਂ ਹੋਇਆ ਹੈ ਤੁਸੀਂ ਆਪ ਦੇਖ ਲਓ ਇਹਦੇ ਵਿੱਚ ਕਮੀ ਤੁਹਾਨੂੰ ਕਿੱਥੇ ਲੱਗਦੀ ਹੈ ਵੀ ਸਰਕਾਰ ਨੇ ਤਾਂ ਪੈਸੇ ਦਿੱਤੇ ਕੰਮ ਕਿੱਥੇ ਦਾ ਪ੍ਰਸ਼ਾਸਨ ਦੀ ਕਮੀ ਲੱਗਦੀ ਨਹੀਂ ਜੀ ਪਤਾ ਹੈਗਾ ਤੁਹਾਨੂੰ ਵੀ ਕੀ ਹੋ ਰਿਹਾ ਵੀ ਜਿਨ੍ਹਾਂ ਨੇ ਬਣਾਇਆ ਪ੍ਰੋਜੈਕਟ ਉਹਨਾਂ ਦੀ ਕਮੀ ਲੱਗਦੀ ਹੈ ਨਾ ਜੀ ਪਤਾ ਗੱਲ ਜਿਹੜੇ ਪਾਈਪ ਪਾਏ ਨੇ ਇਹਨਾਂ ਨੇ ਬਿਲਕੁਲ ਪਤਲੇ ਪਾਏ ਨੇ ਪਾਉਣੇ ਬੜੀਆਂ ਢੋਡੀਆਂ ਪਾਉਣੀਆਂ ਸੀ ਤਾਂ ਇਹ ਪਾਣੀ ਨਿਕਲਦਾ ਇਹਨਾਂ ਢੋਡੀਆਂ ਦਾ ਪਾਣੀ ਨਹੀਂ ਆਇਆ ਜਿਵੇਂ ਬ੍ਰੀਕ ਪਾਈਪ ਪਾਤੇ ਉਹਨਾਂ 'ਚ ਪਾਣੀ ਚੱਲਦਾ ਨਹੀਂ ਆਏਗਾ ਜੀ ਕੁਝ ਪਰਾਂਟ ਦੇਖੇ